ਪੂਰੇ ਸਤਿਗੁਰ ਮਿਹਰ ਜਾਂ ਕੀਤੀ, ਵਿਆਹ ਦਾ ਦਿਨ ਆਇਆ। ਸਤਿਗੁਰ ਦੇ ਧੰਨਵਾਦ ਵਾਸਤੇ ਅਖੰਡ ਪਾਠ ਰਖਾਇਆ। ਅਖੰਡ ਪਾਠ ਦੇ ਕਮਰੇ ਲਾਗੇ ਟੈਲੀਵਿਜ਼ਨ ਚੱਲੇ। ਸਾਰਾ ਟੱਬਰ ਟੀਵੀ ਅੱਗੇ, ਬਾਬਾ ਜੀ ਨੇ ਕੱਲੇ। ਪਾਠ ਕੋਈ ਵੀ ਸੁਣਦਾ ਨਹੀਂਓ, ਪਾਠੀ ਜਾਵੇ ਪੜਦਾ। ਬੀਬੀ ਆਖੇ ਸਮਾਂ ਨਹੀਂ ਮੈਥੋਂ, ਤਵੇ ਤੇ ਫੁਲਕਾ ਸੜਦਾ। ਆਏ ਪ੍ਰਾਹੁਣੇ ਕੀ ਖਾਣਗੇ, ਟੱਬਰ ਵਿਉਂਤਾਂ ਕੱਢਦਾ। ਪਹਿਰੇ ਉੱਤੇ ਕੋਈ ਨਾ ਬੈਠਾ, ਅੰਦਰ ਕੁੱਤਾ ਵੜਦਾ। ਸ਼ਰਧਾ ਵਾਲੀ ਗੱਲ ਨਾ ਕੋਈ, ਗਲ ਪਏ ਢੋਲ ਵਜਾਏ। ਕਾਰਜ ਆਪੇ ਰਾਸ ਹੋਣਗੇ, ਸਤਿਗੁਰ ਜੇ ਘਰ ਆਏ। ਕੋਠੇ ਉੱਤੇ ਭੱਜੇ ਫਿਰਦੇ ਗੁਰੂ ਗ੍ਰੰਥ ਜੀ ਥੱਲੇ। ਘਰ ਵਿੱਚ ਵੇਖੋ ਕਿੰਨੇ ਮੈਂਬਰ, ਬਾਬਾ ਜੀ ਨੇ ਕੱਲੇ। ਕਦੇ ਕਦੇ ਕੋਈ ਅੰਦਰ ਆ ਕੇ ਅਗਰਬੱਤੀ ਨੇ ਲਾਉਂਦੇ। ਅਗਰਬੱਤੀਆਂ ਲਾ ਕੇ ਜਾਪਣ ਏਦਾਂ ਭੁੱਲ ਬਖਸਾਉਂਦੇ। ਰੇਲ ਗੱਡੀ ਦੇ ਇੰਜਣ ਵਾਂਗੂ ਬੱਚੇ ਰੌਲਾ ਪਾਉਂਦੇ। ਕੋਈ ਕਿਸੇ ਨੂੰ ਪਤਾ ਨਾ ਲੱਗੇ ਸਤਿਗੁਰ ਕੀ ਫਰਮਾਉਂਦੇ। ਰਾਤ ਪਈ ਤਾਂ ਸਾਰੇ ਸੌਂ ਗਏ ਬਾਬਾ ਜੀ ਦੇ ਲਾਗੇ। ਸ਼ਬਦ ਗੁਰੂ ਤਾਂ ਆਵਾਜ਼ਾਂ ਮਾਰੇ, ਕੋਈ ਨਾ ਸੁੱਤਾ ਜਾਗੇ। ਏਦਾਂ ਸੌਂ ਕੇ ਰਾਤ ਗੁਜ਼ਾਰੀ ਮਸਤੀ ਹੇਠ ਦਬੱਲੇ। ਸਾਰੇ ਸੁੱਤੇ ਕੌਣ ਜਾਗਦੇ, ਬਾਬਾ ਜੀ ਨੇ ਕੱਲੇ। ਰੌਲੇ ਰੱਪੇ ਦੇ ਵਿੱਚ ਬੀਤੇ ਏਦਾਂ ਤਿੰਨ ਦਿਹਾੜੇ। ਹੀਰਾ ਮੋਤੀ ਹੱਥ ਨਾ ਆਇਆ, ਭਾਗ ਨੇ ਕਿੰਨੇ ਮਾੜੇ। ਟੱਬਰ ਵਿੱਚੋਂ ਲਾਈ ਕਿਸੇ ਨੇ ਪਾਠੀ ਉੱਤੇ ਰੋਕ। ਫਰੀਦ ਕਬੀਰ ਦੇ ਲਿਖੇ ਸੁਣਾਓ ਸਾਨੂੰ ਜਰਾ ਸ਼ਲੋਕ। ਪਾਠੀ ਕਹਿੰਦਾ, ਪਾਠ ਸੁਣਨ ਦਾ ਵੇਲਾ ਸੀ ਜਦ ਦੁਨੀਆ ਦੇ ਵਿੱਚ ਰੰਗੇ। ਭੋਗ ਦੀ ਬਿਲਕੁਲ ਤਿਆਰੀ ਹੁਣ ਤਾਂ ਸ਼ਲੋਕ ਕਦੋਂ ਦੇ ਲੰਘੇ। ਤਾਬਿਆ ਦੇ ਵਿੱਚ ਬੈਠਾ ਪਾਠੀ ਕਿਵੇਂ ਸੁਨੇਹਾ ਕੱਲੇ। ਜਦੋਂ ਸ਼ਲੋਕ ਸੁਣੇ ਸੁਣਾਏ ਬਾਬਾ ਜੀ ਸੀ ਕੱਲੇ। ਟੱਬਰ ਦੇ ਕੁਝ ਮੈਂਬਰ ਆ ਕੇ ਪਾਠੀ ਨੂੰ ਫਰਮਾਉਂਦੇ, ਭੋਗ ਨਹਾਲੇ ਛੇਤੀ ਪਾਇਓ ਦਾਰ ਜੀ ਨੇ ਨਹਾਉਂਦੇ। ਨਹਾ ਧੋ ਕੇ ਦਾਰ ਜੀ ਆਏ ਲੈਣ ਗੁਰੂ ਤੋਂ ਮੇਵਾ। ਚੌਰ ਸਾਹਿਬ ਨੂੰ ਫੜ ਕੇ ਉਹਨਾਂ ਵੀਡੀਓ ਅੱਗੇ ਖੂਬ ਨਿਭਾਈ ਸੇਵਾ। ਰਾਗੀ ਸਿੰਘਾਂ ਟੱਬਰ ਇਸ ਦੇ ਸਿਫਤਾਂ ਦੇ ਪੁਲ ਬੰਨੇ। ਝੂਠ ਨਹੀਂ ਇਹ ਗੁਰਮੁਖ ਪੂਰੇ ਸਾਰਾ ਸ਼ਹਿਰ ਹੀ ਮੰਨੇ। ਵਿੱਚ ਪਲਾਂ ਦੇ ਗੁਰਮੁਖ ਪਦਵੀ ਬੰਨ ਦਿੱਤੀ ਪੱਲੇ। ਸਾਰਾ ਪਾਠ ਤਾਂ ਆਪੇ ਸੁਣਿਆ ਬਾਬਾ ਜੀ ਨੇ ਕੱਲੇ। ਪੈਲਸ ਦੇ ਵਿੱਚ ਬੁੱਕ ਕਰਾਏ ਅੱਜ ਦੇ ਲਾਵਾਂ ਫੇਰੇ। ਸਤਿਗੁਰ ਕਾਜ ਸਵਾਰਨ ਖਾਤਰ ਪਹੁੰਚੇ ਹੋਏ ਸਵੇਰੇ।
ਬਾਰਾਂ ਵਜੇ ਤੋਂ ਪਿੱਛੋਂ ਜਾ ਕੇ ਕਿਤੇ ਬਰਾਤ ਜਾਂ ਆਈ। ਥੱਕ ਹਾਰ ਕੇ ਲੰਮਾ ਪੈ ਗਿਆ ਗੁਰਦੁਆਰੇ ਦਾ ਭਾਈ। ਸਿਹਰੇ ਲੱਗੇ, ਕਲਗੀ ਲੱਗੀ, ਜੈਮਾਲਾ ਵੀ ਪਾਈ। ਫਿਲਮੀ ਧੁਨ ਤੇ ਗੂੰਜ ਰਹੀ ਹੈ ਕੰਨ ਪਾੜ ਸ਼ਹਿਨਾਈ। ਵੇਖੋ ਕਿੰਨਾ ਖਰਚਾ ਕੀਤਾ, ਹੋ ਰਹੀ ਬੱਲੇ ਬੱਲੇ। ਤਾਬਿਆ ਵਿੱਚ ਗ੍ਰੰਥੀ ਬੈਠਾ ਜਾਂ ਬਾਬਾ ਜੀ ਕੱਲੇ। ਵੱਖ-ਵੱਖ ਖਾਣੇ ਤਾਂ ਖਾ ਕੇ ਕਹਿੰਦੇ ਆਇਆ ਬੜਾ ਸਵਾਦ। ਪੈਲਸ ਦੇ ਵਿੱਚ ਪਾਣੀ ਵਾਂਗੂ ਡੁੱਲਦੀ ਫਿਰੇ ਸ਼ਰਾਬ। ਅੰਨ ਪਾਣੀ ਤਾਂ ਥੋੜਾ ਖਾਦਾ, ਕੀਤਾ ਬਹੁਤ ਖਰਾਬ। ਗਾਉਣ ਵਾਲੀ ਨੇ ਗੀਤ ਸੀ ਗਾ ਕੇ ਬਾਬਾ ਰੰਗ ਜਮਾਇਆ। ਗੁਰੂ ਗ੍ਰੰਥ ਨੂੰ ਮੱਥਾ ਟੇਕਣ ਉੱਥੇ ਕੋਈ ਨਾ ਆਇਆ। ਖਾ ਪੀ ਕੇ ਡਿੱਗਦੇ ਏਦਾਂ ਹੁੰਦੇ ਕਮਲੇ ਚੱਲੇ। ਗਾਉਣ ਵਾਲੀ ਨੇ ਰੌਣਕ ਕੀਤੀ, ਬਾਬਾ ਜੀ ਨੇ ਕੱਲੇ। ਦੁਨੀਆ ਦੀ ਵਡਿਆਈ ਪਿੱਛੇ ਕਾਤੋਂ ਧਰਮ ਗਵਾਉਣਾ? ਪੂਰੇ ਗੁਰ ਕੀ ਬਾਣੀ ਸੁਣ ਕੇ ਜੀਵਨ ਸਫਲ ਬਣਾਉਣਾ। ਹੀਰੇ ਵਰਗਾ ਜਨਮ ਹੈ ਤੇਰਾ, ਫੇਰ ਹੱਥ ਨਹੀਂ ਆਉਣਾ। ਪੜਨ ਸੁਣਨ ਨੂੰ ਆਏ ਬਾਣੀ, ਇਹੋ ਬਚਨ ਕਮਾਉਣਾ। ਪੜਨ ਸੁਣਨ ਨੂੰ ਆਏ ਬਾਣੀ, ਇਹੋ ਬਚਨ ਕਮਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।